Jagbani ਟੀਵੀ ਦੇਖ ਰਹੇ ਹੋ, ਮੈਂ ਸਤੀਸ਼ ਵਿਜ। ਇਸ ਟਾਈਮ ਖੜੇ ਆ ਹਲਕਾ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਵਿਖੇ ਸਥਿਤ malbros ਸ਼ਰਾਬ ਫੈਕਟਰੀ ਦੇ ਬਾਹਰ। ਇਸ malbros ਸ਼ਰਾਬ ਫੈਕਟਰੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ N G T ਨੂੰ ਇੱਕ ਚਿੱਠੀ ਲਿਖੀ ਗਈ ਹੈ ਇਸ ਫੈਕਟਰੀ ਨੂੰ ਪਰਮਾਨੈਂਟ ਤੌਰ ਤੇ ਬੰਦ ਕਰਨ ਦੇ ਲਈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਹ ਹੈ ਉਹ ਫੈਕਟਰੀ, malbros ਇੰਟਰਨੈਸ਼ਨਲ ਫੈਕਟਰੀ, ਜਿੱਥੇ ਕਿ ਸ਼ਰਾਬ ਦੀ ਸੀਗੀ। ਤਾਂ ਇਧਰਲੇ ਪਾਸੇ ਤਸਵੀਰਾਂ ਤੁਹਾਨੂੰ ਦਿਖਾਉਣੇ ਆ, ਧਰਨਾ ਲੱਗਾ ਹੋਇਆ ਪਿਛਲੇ ਕਈ ਸਾਲਾਂ ਤੋਂ ਇੱਥੇ। ਜਿਹੜਾ ਆਸ-ਪਾਸ ਦੇ ਪਿੰਡਾਂ ਦੇ ਲੋਕ ਹੈ, ਉਹਨਾਂ ਵੱਲੋਂ ਇੱਥੇ ਪੱਕਾ ਮੋਰਚਾ ਲਗਾਇਆ ਹੋਇਆ ਸੀਗਾ ਔਰ ਉਸ ਪੱਕੇ ਮੋਰਚੇ ਦੇ ਦੌਰਾਨ ਅ, ਜਿਹੜਾ ਹੈਗਾ ਹੱਲੇ ਵੀ ਇਹ ਮੋਰਚਾ ਉਸੇ ਤਰ੍ਹਾਂ ਚੱਲ ਰਿਹਾ ਹੈਗਾ। ਕੁਝ ਲੋਕ ਇੱਥੇ ਮੌਜੂਦ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਲਕਾ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਤੋਂ malbros ਸ਼ਰਾਬ ਫੈਕਟਰੀ ਦੇ ਬਾਹਰ ਅਸੀਂ ਖੜੇ ਹੋਏ ਹਾਂ ਔਰ ਇਧਰਲੇ ਪਾਸੇ ਮੋਰਚੇ ਦੇ ਵਿੱਚ ਜਿਹੜੇ ਲੋਕ ਮੌਜੂਦ ਨੇ, ਅ, ਕੁਝ ਸਾਥੀ ਇਹਨਾਂ ਦੇ ਮੌਜੂਦ ਨੇ, ਉਹ ਵੀ ਇੱਥੇ ਬੈਠੇ ਨੇ। ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਣੇ ਹੈਗੇ ਆ। ਅ, ਬਾਈ ਜੀ, ਕਿੰਨੇ ਸਮੇਂ ਤੋਂ ਇੱਥੇ ਜਿਹੜਾ ਮੋਰਚਾ ਲਗਾ ਕੇ ਬੈਠੇ ਹੋ? ਸੋ ਇਹ ਅਹ, ਜਿਹੜੇ ਭਾਈ ਸਾਹਿਬ ਨੇ ਗੱਲਬਾਤ ਕਰਨ ਲਈ ਤਿਆਰ ਨਹੀਂ, ਕੁਝ ਹੋਰ ਲੋਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਨਾਮ ਤਾਂ ਨਹਿ ਆਪ ਨੂੰ ਬੋਲਣਾ ਨਹੀਂ ਆਉਂਦਾ।
ਚਲੋ, ਕਿੰਨੀ ਦੇਰ ਤੋਂ ਇਹ ਮੋਰਚਾ ਜਿਹੜਾ ਚੱਲ ਰਿਹਾ ਹੈ?
ਸਾਢੇ ਤਿੰਨ ਸਾਲਾਂ ਤੋਂ ਚੱਲ ਰਿਹਾ।
ਸਾਢੇ ਤਿੰਨ ਸਾਲ ਤੋਂ ਇੱਥੇ ਮੋਰਚਾ ਲਗਾਇਆ।
ਹਾਂ।
ਪੰਜਾਬ ਸਰਕਾਰ ਨੇ ਇੱਕ ਫੈਸਲਾ ਲਿਆ ਵਾ, N G T ਨੂੰ ਅਹ, ਜਿਹੜੀ ਇੱਕ ਚਿੱਠੀ ਲਿਖੀ ਹੈ ਕਿ ਇਸ ਫੈਕਟਰੀ ਨੂੰ ਪਰਮਾਨੈਂਟ ਪੱਕੇ ਤੌਰ ਤੇ ਬੰਦ ਕਰ ਦਿੱਤਾ ਜਾਵੇ। ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਹਾਂ, ਬੰਦ ਹੀ ਚਾਹੀਦਾ ਫੈਸਲਾ ਇਹ।
ਬੰਦ ਕਰਾਉਣ ਵਾਸਤੇ ਬੈਠੇ ਆ।
ਹਾਂ, ਬੰਦ ਬੈਠੇ ਬੈਠੇ।
ਤੁਹਾਨੂੰ ਕੀ ਲੱਗਦਾ, ਕਿੱਦਾਂ ਦਾ ਫੈਸਲਾ ਹੈ? ਪੰਜਾਬ ਸਰਕਾਰ ਨੇ ਸਹੀ ਫੈਸਲਾ ਲਿਆ?
ਹਾਂ ਹਾਂ ਸਹੀ ਆ।
ਸਹੀ ਹੈ, ਸਹੀ ਆ।
ਤੁਹਾਡਾ ਕੀ ਨਾਮ ਹੈ?
ਹਾਂ, ਤਾਂ ਆਹ, ਇਹ ਠੀਕ ਆ ਜੀ, ਬੰਦ ਹੀ ਹੋਣ ਕਰਾਉਣ ਵਾਸਤੇ ਬੈਠੇ ਆ ਬਹੁਤ।
ਕਿੰਨੇ ਕਿੰਨੇ ਸਮੇਂ ਤੋਂ ਮੋਰਚਾ ਲਗਾ ਕੇ ਬੈਠੇ ਹੋ?
ਇਹ ਸਾਢੇ ਤਿੰਨ ਸਾਲ ਹੋ ਗਏ ਆ ਉਹ, ਹਾਂ, ਉਦੋਂ ਦੇ ਆਈ ਜਾਈਦਾ ਇੱਥੇ।
ਕਿੱਦਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ?
ਇਹ ਜੀ ਬਹੁਤ ਕੁਝ ਨੇ ਖਰਾਬ ਕੀਤਾ, ਪਸ਼ੂ ਬੜੇ ਮਰੇ ਆ, ਬੰਦੇ ਬੜੇ ਮਰੇ ਆ ਇੱਥੇ ਆਪਣਾ ਕੈਂਸਰ ਹੋ ਕੇ। ਅਜੇ ਵੀ ਕਈ ਬੰਦੇ ਪਏ ਆ ਕੈਂਸਰ ਵਾਲੇ। ਇਹੋ ਜਿਹੇ ਨੇ ਬਹੁਤ ਕੜਾਨ ਕੀਤੇ ਆ। ਹਾਂ।
ਤੇ ਇੱਕ ਜਿਹੜਾ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਵਾ, N G T ਨੂੰ ਇੱਕ ਚਿੱਠੀ ਲਿਖੀ ਗਈ ਹੈ ਕਿ ਇਸ ਸ਼ਰਾਬ ਫੈਕਟਰੀ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ, ਉਸ ਫੈਸਲੇ ਨੂੰ ਕਿਵੇਂ ਵੇਖਦੇ ਹੋ?
ਉਹ ਜੀ ਹਾਂ, ਠੀਕ ਆ, ਪੱਕੇ ਤੌਰ ਤੇ ਬੰਦ ਹੋਣੀ ਚਾਹੀਦੀ ਆ। ਠੀਕ ਆ, ਬਹੁਤ ਚੰਗੀ ਗੱਲ ਆ। ਹਾਂ।
ਸੋ ਇਹ ਉਹ ਲੋਕ ਨੇ ਅਹ, ਜਿਹੜੇ ਇਸ ਮੋਰਚੇ ਤੇ ਮੌਜੂਦ ਨੇ ਔਰ ਇਹਨਾਂ ਦੇ ਦੱਸਣ ਦੇ ਮੁਤਾਬਕ ਅਹ, ਕਰੀਬ ਤਿੰਨ ਤੋਂ ਸਾਢੇ ਤਿੰਨ ਸਾਲ ਦਾ ਜਿਹੜਾ ਸਮਾਂ ਹੋ ਚੁੱਕਿਆ, ਇਹਨਾਂ ਵੱਲੋਂ ਮੋਰਚਾ ਲਗਾਇਆ ਗਿਆ ਸੀਗਾ ਇਸ ਸ਼ਰਾਬ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ। ਤੇ ਇਹ ਜਿਹੜਾ ਫੈਸਲਾ ਪੰਜਾਬ ਸਰਕਾਰ ਵੱਲੋਂ ਲਿਆ ਗਿਆ, N G T ਨੂੰ ਜਿਹੜੀ ਚਿੱਠੀ ਲਿਖੀ ਗਈ ਹੈ ਕਿ ਇਸ ਫੈਕਟਰੀ ਨੂੰ ਪਰਮਾਨੈਂਟ ਤੌਰ ਤੇ ਬੰਦ ਕੀਤਾ ਜਾਵੇ, ਇਸ ਫੈਸਲੇ ਨੂੰ ਇਹ ਵਧੀਆ ਫੈਸਲਾ ਦੱਸ ਰਿਹਾ। ਇੱਕ ਵਾਰ ਫੇਰ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ। ਇਹ ਸਾਂਝਾ ਮੋਰਚਾ ਸਾਂਝਾ ਮੋਰਚਾ ਨਾਮ ਤੇ ਜਿਹੜਾ ਇਹ ਧਰਨਾ ਲੱਗਾ ਹੋਇਆ ਸੀਗਾ, ਇਹ ਪੱਕਾ ਮੋਰਚਾ ਲੱਗਾ ਸੀ ਜੋ ਅੱਜ ਵੀ ਚੱਲ ਰਿਹਾ। ਇਧਰਲੇ ਪਾਸੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਅਸੀਂ ਮੌਜੂਦ ਆ ਇਸ ਟਾਈਮ ਹਲਕਾ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਵਿਖੇ, ਅ, ਜਿੱਥੇ ਮਾਲਬਰੋਜ਼ ਫੈਕਟਰੀ ਬਣੀ ਹੋਈ ਹੈ ਔਰ ਇਹ ਦੇਖੋ ਹੱਲੇ ਵੀ ਉਸੇ ਤਰ੍ਹਾਂ ਬਿਸਤਰੇ ਵਗੈਰਾ ਇੱਥੇ ਮੌਜੂਦ ਨੇ, ਲੋਕ ਮੌਜੂਦ ਨੇ। ਸੋ ਪੱਕੇ ਤੌਰ ਤੇ ਜਿਹੜਾ ਇਹ ਮੋਰਚਾ ਲੱਗਾ ਹੋਇਆ ਵੈ ਹਲਕਾ ਜੀਰਾ ਦੇ ਪਿੰਡ ਮਨਸੂਰਵਾਲ ਕਲਾਂ ਵਿਖੇ। ਸੋ ਇਸ ਫੈਸਲੇ ਨੂੰ ਇਹਨਾਂ ਲੋਕਾਂ ਨੇ ਸਹੀ ਦੱਸਿਆ ਕਿ ਸਰਕਾਰ ਵੱਲੋਂ ਜਿਹੜਾ ਸਹੀ ਫੈਸਲਾ ਲਿਆ ਗਿਆ। ਤੁਸੀਂ ਦੇਖਦੇ ਰਹੋ Jagbani ਟੀਵੀ, ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ, jagbani ਟੀਵੀ।